ਅੱਜ ਸਾਡੇ ਇਲਾਕੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ, ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ETO ਸਾਹਿਬ ਸਾਡੇ ਹਲਕੇ ਵਿੱਚ ਆਏ। ਉਹਨਾਂ ਨੇ ਕੋਟ ਈਸੇਂ ਖਾਂ ਤੋਂ ਚੀਮਾ, ਚੁੱਘਾ ਖੁਰਦ, ਜਲਾਲਾਬਾਦ, ਕੋਕਰੀ ਤੇ ਜੋ ਗਾਲਿਬ ਤੱਕ ਰੋਡ ਜਾਂਦਾ ਹੈ, ਜਿਸ ਦੀ ਬਹੁਤ ਹੀ ਖਸਤਾ ਹਾਲਤ ਹੋ ਚੁੱਕੀ ਸੀ, ਉਸ ਰੋਡ ਨੂੰ ਨਵਾਂ ਬਣਾਉਣ ਲਈ 21 ਕਰੋੜ 73 ਲੱਖ ਰੁਪਏ ਮਨਜ਼ੂਰ ਕੀਤੇ ਹਨ। ਅਸੀਂ ਸਾਰੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਨਾਲ ਹੀ ਅਸੀਂ ਧੰਨਵਾਦੀ ਹਾਂ ਹਲਕੇ ਦੇ MLA ਬਾਈ ਦਵਿੰਦਰਜੀਤ ਸਿੰਘ ਲਾਡੀ ਢੋਸ ਦਾ, ਜਿਨ੍ਹਾਂ ਨੇ ਇਹ ਸੜਕ ਦਾ ਮਸਲਾ ਮੰਤਰੀ ਸਾਹਿਬ ਕੋਲ ਰੱਖਿਆ ਤੇ ਮੰਤਰੀ ਸਾਹਿਬ ਨੇ ਇਹ ਨਵੀਂ ਸੜਕ ਬਣਾਉਣ ਦਾ ਅੱਜ ਐਲਾਨ ਕੀਤਾ। ਸੋ ਅਸੀਂ ਸਾਰੇ ਮੰਤਰੀ ਸਾਹਿਬ ਦਾ ਅਤੇ ਆਪਣੇ ਇਲਾਕੇ ਦੇ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਉਣ ਵਾਲੇ ਦਿਨਾਂ ਵਿੱਚ ਸਾਨੂੰ ਨਵੀਂ ਸੜਕ ਮਿਲੇਗੀ।
ਧਰਮਕੋਟ ਹਲਕੇ ਦੇ ਵਿੱਚ ਕੋਟ ਈਸੇਂ ਖਾਂ ਤੋਂ ਗਾਲਿਬ ਕਲਾਂ ਰੋਡ 25 ਕਿਲੋਮੀਟਰ ਆ। ਇਹ ਮੈਨੂੰ ਢੋਸ ਸਾਹਿਬ ਨੇ ਪਹਿਲਾਂ ਵੀ ਕਿਹਾ ਸੀਗਾ। ਇਹਦੇ ਵਿੱਚੋਂ 16 ਕਿਲੋਮੀਟਰ ਧਰਮਕੋਟ ਦੇ ਵਿੱਚ ਆ ਤੇ 9.5 ਕਿਲੋਮੀਟਰ ਨਿਹਾਲ ਸਿੰਘ ਵਾਲਾ MLA ਸਰਦਾਰ ਮਨਜੀਤ ਸਿੰਘ ਜੀ ਦੇ ਹਲਕੇ ਦੇ ਵਿੱਚ ਆ। ਇਹਦੇ ਵਾਸਤੇ ਅਸੀਂ 21 ਕਰੋੜ ਤੇ 73 ਲੱਖ ਰੁਪਈਆ ਮਨਜ਼ੂਰ ਕਰ ਲਿਆ, ਭਾਵੇਂ ਸਵੇਰੇ ਕੰਮ ਸ਼ੁਰੂ ਕਰਾ। ਧਰਮਕੋਟ ਤੋਂ ਜੋਗੇ ਵਾਲਾ ਰੋਡ 21 ਕਿਲੋਮੀਟਰ ਆ, ਇਹਦੇ ਤੇ 15 ਕਰੋੜ ਤੇ 42 ਲੱਖ ਰੁਪਇਆ ਜਿਹੜਾ ਆ ਇਸ਼ੂ ਕਰ ਦਿੱਤਾ। ਤੁਸੀਂ ਮੈਨੂੰ ਪਤਾ ਸੀ ਮੈਂ ਮੋਗੇ ਜਾਣਾ ਆ।